ਦਾਅਵੇ ਨਾਲ ਕਹਿ ਸਕਦੀ ਹਾਂ ਕਿ ਇਹ ਗੱਲ ਘੱਟੋ-ਘੱਟ ਇੱਕ ਵਾਰ ਤਾਂ ਤੁਹਾਡੇ ਦਿਮਾਗ ਵਿੱਚ ਜ਼ਰੂਰ ਆਈ ਹੋਵੇਗੀ। ਪਰ ਮੰਨ ਲਓ ਜੇ ਕਰੋੜਪਤੀ ਨਹੀਂ ਵੀ ਬਣ ਸਕਦੇ, ਤਾਂ ਘੱਟੋ-ਘੱਟ ਮੈਂ ਚੰਗੀ ਵਿੱਤੀ ਆਦਤਾਂ ਕਰਕੇ ਇੰਨੇ ਕੁ ਸੰਪਤੀ ਦੇ ਸਾਧਨ ਤਾਂ ਪੈਦਾ ਕਰ ਹੀ ਸਕਦੇ ਹੋ ਜਿਹਦੇ ਨਾਲ ਤੁਸੀਂ ਆਪਣੇ ਜੀਵਨ ਨੂੰ ਆਰਾਮ ਨਾਲ ਜਿਉ ਸਕੋ। ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਸਾਡੀ ਆਮਦਨ ਅਤੇ ਸਾਡੀ ਸੰਪਤੀ ਵਿੱਚ ਅੰਤਰ ਹੁੰਦਾ ਹੈ। ਜੇਕਰ ਤੁਸੀਂ ਆਪਣੀ ਤਨਖਾਹ ਜਾਂ ਜਿਸ ਕੰਮ ਤੋਂ ਵੀ ਤੁਹਾਨੂੰ ਪੈਸੇ ਆਉਂਦੇ ਹਨ, ਉਹ ਤੁਹਾਡੀ ਆਮਦਨ ਹੈ। ਜੇਕਰ ਤੁਸੀਂ ਸਾਰੀ ਦੀ ਸਾਰੀ ਖਰਚ ਕਰ ਦਿੰਦੇ ਹੋ ਤਾਂ ਤੁਸੀਂ ਅਮੀਰ ਨਹੀਂ ਹੋ। ਤੁਸੀਂ ਅਮੀਰ ਦਿਖ ਸਕਦੇ ਹੋ, ਤੁਹਾਡੀਆਂ ਮਹਿੰਗੀਆਂ ਆਦਤਾਂ ਹੋ ਸਕਦੀਆਂ ਹਨ, ਤੁਹਾਡਾ ਲਾਈਫ ਸਟਾਈਲ ਉੱਚਾ ਹੋ ਸਕਦਾ ਹੈ, ਪਰ ਤੁਸੀਂ ਅਮੀਰ ਨਹੀਂ ਹੋ। ਜੇਕਰ ਤੁਸੀਂ ਆਪਣੀ ਆਮਦਨ ਦਾ ਸਾਰੇ ਦਾ ਸਾਰਾ ਹਿੱਸਾ ਖਰਚ ਨਹੀਂ ਕਰਦੇ, ਉਸ ਵਿੱਚੋਂ ਵਧੇਰੇ ਹਿੱਸਾ ਬਚਾਉਣ ਦੀ ਕੋਸ਼ਿਸ਼ ਕਰਦੇ ਹੋ ਤੇ ਫਿਰ ਇਸ ਨੂੰ ਨਿਵੇਸ਼ ਕਰਦੇ ਹੋ, ਇਹ ਤੁਹਾਡੀ